ਦੇ ਕੋਈ तकरीबन 8 25 ਕਿਤੇ ਜਿਹੜਾ ਕੁਸਮਾ ਸੀਗਾ ਅਬੋਰ বাস ਸਟੈਂਡ ਦੇ ਵਿੱਚ ਕੋਈ ਟਾਈਮ ਟੇਬਲ ਨੂੰ ਲੈ ਕੇ ਉਹਵਾਦ ਹੋਇਆ ਸੀਗਾ ਤਾਂ ਉੱਥੇ ਜਿਹੜੇ ਨਿੱਜੀ ਆਪਰੇਟ ਬੱਸ ਆਪਰੇਟਰ ਸੀਗੇ ਇਹਨਾਂ ਵੱਲੋਂ ਡਰਾਈਵਰਾਂ ਨਾਲ ਜਿਹੜਾ ਉਹ ਝਗੜਾ ਕੀਤਾ ਗਿਆ ਕਨੈਕਟਰ ਨਾਲ ਜਿਹੜਾ ਝਗੜਾ ਕੀਤਾ ਗਿਆ ਉਹਦੇ ਸਬੰਧ ਦੇ ਵਿੱਚ ਅਸੀਂ ਇੱਥੇ ਮੁਕਸਰ ਦੇ ਵਿੱਚ ਸਬੰਧ ਚੌਂਕੀ ਨੂੰ ਚਾਰਜ ਨੂੰ ਬੇਨਤੀ ਕੀਤੀ ਸੀ ਵੀ ਇਸ ਮਸਲੇ ਨੂੰ ਜਿਹੜਾ ਗੰਭੀਰਤਾ ਨਾਲ ਵਿਚਾਰਿਆ ਜਾਵੇ ਤੇ ਦੋਸ਼ੀਆਂ ਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਜਾਵੇ ਉਪਰੰਤ ਇੱਥੇ ਬੱਸਾਂ ਨੂੰ ਰੋਕਣ ਨੂੰ ਲੈ ਕੇ ਜਾਂ ਬੱਸਾਂ ਚਲਾਉਣ ਨੂੰ ਲੈ ਕੇ ਜਿਹੜਾ ਥੋੜਾ ਜਿਹਾ ਮਾਹੌਲ ਖਰਾਬ ਹੋ ਗਿਆ ਸੀਗਾ ਜਸਦਰਾਉਂ ਦੇ ਪ੍ਰਾਈਵੇਟ ਆਪਰੇਟਰਾਂ ਦੇ ਰੋਡਵੇਸ ਦੇ ਜਿਹੜੇ ਮਜ਼ਮਲਾਜਮਾ ਵਿਚਾਲੇ ਜਿਹੜੀ ਆਪਸ ਵਿੱਚ ਕੋਈ ਮਾਰਕਟ ਹੋਈ ਹੈ ਕੀ ਦੇ ਵਿੱਚ ਕੋਈ ਥੋੜਾ ਜ਼ਖਮੀ ਹੋਇਆ ਕੋਈ ਨੱਕ ਦੇ ਉੱਪਰ ਸੱਟ ਲੱਗੀ ਹੋਈ ਹੈ ਤਾਂ ਉਹਨਾਂ ਨੂੰ ਇੱਥੇ ਸ਼ਾਇਦ ਕਿ ਦਾਖਲ ਵਗੈਰਾ ਕਰਵਾਏਗਾ ਹਸਪਤਾਲ ਦੇ ਵਿੱਚ ਬਾਕੀ ਜਿਹੜੀ ਕਾਰ ਇਸੰਗਾ ਇਹੀ ਪਿਆਵਰੇਡੇ ਮੋਕਸਾਡੀਪੂ ਤੋਂ ਵਰਕਰ ਸਾਥੀ ਸਾਰੇ ਜੀ ਅੱਜ ਸਾਡਾ ਅਭੋਰ ਬੱਸ ਸਟੈਂਡ ਦੇ ਵਿੱਚ ਨਾਰਦਰਨ ਕੰਪਨੀ ਨਾਲ ਝਗੜਾ ਹੋਇਆ ਜੀ ਜਿਹੜਾ ਕਿ ਸਰਾਸਰ ਗਲਤ ਆ ਸਾਡੇ ਬੰਦਿਆਂ ਦੇ ਗਲ ਪਏ ਆ ਸਾਡੇ ਡਰਾਈਵਰ ਕਹਿੰਦੇ ਨੂੰ ਕੁੱਟਮਾਰ ਕੀਤੀ ਬੋਰ ਬੱਸ ਸਟੈਂਡ ਇੱਕ ਸਾਡਾ ਕਨੈਕਟਰ ਗੁਰਸੇਖ ਸੀ ਉਹਦੀ ਦਾੜੀ ਪੱਟੀ ਆ ਜੀ ਇਹਨਾਂ ਨੇ ਹੋਰ ਬੱਸ ਮੁਕਸਰ ਕੀ ਹੋਇਆ ਮੁਕਸਰ ਦੇ ਵਿੱਚ ਜੀ ਇਹ ਬਦਮਾਸ਼ੀ ਕਰਦੇ ਆ ਜੀ ਇਹਨਾਂ ਨੇ ਬੱਸ ਗੇਟ ਦੇ ਟੇਢੀ ਲਾ ਕੇ ਬੱਸ ਸਾਡਾ ਬੰਦ ਕਰਨ ਦੀ ਕੋਸ਼ਿਸ਼ ਕੀਤੀ ਸੀ ਉਹਦੇ ਵਿੱਚ ਇਹਨਾਂ ਨੇ ਕੁਝ ਗੁੰਡੇ ਬੁਲਾਏ ਜੀ ਤੇ ਜਿਹੜੇ ਸਾਡੇ ਪ੍ਰਧਾਨ ਕਰਨਜੀਤ ਜੀ ਦੇ ਗਲ ਪਏ ਆ ਉਹਦੀ ਦਾੜੀ ਵੀ ਪੱਟੀ ਆ ਤੇ ਉਹਦੇ ਸੱਟ ਵੀ ਮਾਰਿਆ ਇੱਕ ਹਥਿਆਰ ਸੀ ਇਹਨਾਂ ਕੋਲੇ ਜੀ ਜਿਹੜਾ ਨਜਾਇਜ਼ ਤੌਰ ਤੇ ਇਹਨਾਂ ਨੇ ਸਾਡੇ ਪ੍ਰਧਾਨ ਦੇ ਮਾਰਿਆ ਜੀ ਇਹਨਾਂ ਨੇ ਇਸ ਕਰਕੇ ਸਾਡਾ ਅੱਜ ਇਹ ਤੇ ਲੜਾਈ ਝਗੜਾ ਹੋਇਆ ਜੀ ਉਹਨਾਂ ਦੇ ਹੱਥ ਦੇ 6:00 ਵਜੇ ਜੀ ਆ ਪੇਸ਼ਕਾਸ ਵਜੇ ਜਿਹੜਾ ਇਹਨਾਂ ਦੇ ਕੋਲੇ ਡਰਾਈਵਰ ਕੋਲੇ ਸੀਗਾ ਜੀ ਇਹਨਾਂ ਦਾ ਤੇ ਇਹਨਾਂ ਦੇ ਅੱਡੇ ਦੇ ਇਥੇ ਬੰਦੇ 15-20 ਇਕੱਠੇ ਕਰੇ ਸੀ ਇਹਨਾਂ ਨੇ ਗੁੰਡਾਗਰਦੀ ਕਰੀ ਹੈ ਜੀ ਇਹ ਵਸਾ ਦਾ ਬਦਮਾਸ਼ੀ ਕਰਦੇ ਆ ਜੀ ਨਾਰਥਨ ਵਾਲੇ ਪਹਿਲਾਂ ਤੋਂ ਸ਼ੁਰੂ ਤੋਂ ਸਾਡੇ ਨਾਲ ਇਹ ਖਹਿਬਾਜੀ ਕਰਦੇ ਆ ਇਹ ਕਿਹਨਾਂ ਦੇ ਫਰੀਦ ਮੈਨੇਜਰ ਆ ਜੀ ਉਹ ਸਾਡੇ ਰੋਡ ਵਿੱਚੋਂ ਐਂਸਪੈਕਟਰ ਸੀਗਾ ਤੇ ਉਹ ਵਿਜੀਲੈਂਸ ਦੇ ਕੇਸ ਦੇ ਵਿੱਚ ਫੜਿਆ ਗਿਆ ਸੀ ਰਿਸ਼ਵਤ ਲੈਣ ਦੇ ਵਿੱਚ ਉਹ ਸਾਡੇ ਨਾਲ ਰਾਂਝੇਸ਼ ਰੱਖਦਾ ਜੀ ਉਹ ਸਾਡੇ ਤੇ ਹਰ ਵਾਰ ਵਾਰ ਹੀ ਕਰਦਾ ਹੋ ਰਿਹਾ ਜੀ ਚਣ ਵਰਚਾ ਕਰਾ ਜੀ ਇੱਥੇ ਵੀ ਅਸੀਂ ਗਿਆ ਸੀਗਾ ਐਸਐਚਓ ਨੂੰ ਲਿਖ ਕੇ ਵੀ ਦਿੱਤਾ ਜੀ ਪਰ ਇਹਨਾਂ ਨੇ ਉਹਨਾਂ ਦੇ ਕਹਿੰਦੇ ਉਹਨਾਂ ਨੇ ਸਾਨੂੰ ਰੋਕਿਆ ਜੀ ਕੁਝ ਵੀ ਇੱਥੇ ਬੜੇ ਸ਼ਾਂਤਮਈ ਬੈਠੇ ਸੀ ਪਰ ਇਹਨਾਂ ਨੇ ਆਪਦੀ ਬਦਮਾਸ਼ੀ ਕੀਤੀ ਹੈ ਜੀ ਸਾਡੇ ਗੱਲ ਪਏ ਇੱਥੇ ਬਸ ਜਿਹੜੇ ਬੰਦੇ ਸੱਟਾਂ ਲੱਗੀਆਂ ਕਿਵੇਂ ਚੰਗਾ ਜੀ ਹਸਪਤਾਲ ਦਾ ਅਗਲਾ ਜੀ ਅੱਜ ਦੇ ਪ੍ਰਧਾਨ ਚੰ ਰஞ்சிਤ ਸਿੰਘ ਆ ਜੀ ਸੱਟ ਉਹਨਾਂ ਦੇ ਵਾਵਾ ਵਜੇ ਜਿਹੜੀ ਦਾੜੀ ਵੀ ਪੱਟੀ ਆ ਜੀ ਇਹਨਾਂ ਨੇ ਗੁਰਸਿੱਖ ਬੰਦਾ ਜੀ ਉਹਦੀ ਦਾੜੀ ਪੱਟੀ ਆ ਜੀ ਇਹਨਾਂ ਇਹ ਜੀ ਜਿਹੜੇ ਘਟੜਾ ਜਿਹੜੇ ਲੜਾਈ ਝਗੜੀ ਦੀ ਸਾਹਮਣੇ ਆਈ ਹੈ ਇਹ ਪ੍ਰਾਈਵੇਟ ਬੱਸ ਓਪ ਪਾ ਬਸਰਦਾ ਸ਼੍ਰੀ ਮੁਕਸਰ ਸਾਹਿਬ ਵਿਖੇ ਇਹਦਾ ਮੁਢਲਾ ਕਾਰਨ ਜਿਹੜੇ ਇਹਨਾਂ ਦੀ ਪਹਿਲਾਂ ਦੋਹੇ ਬਸ ਸਰਵਿਸਿਜ਼ ਦੀ ਅਬੂਰ ਵਿਖੇ ਸਵੇਰੇ ਲੜਾਈ ਹੋਈ ਆ ਉਸੇ ਸਬੰਧ ਦੇ ਵਿੱਚ ਉਸੇ ਸਬੰਧ ਦੇ ਵਿੱਚ ਨੇ ਦੁਬਾਰਾ ਇੱਥੇ ਲੜਾਈ ਜਿਹੜੇ ਹੋਈ ਆ ਪੁਲਿਸ ਵੱਲੋਂ ਮੌਕੇ ਤੇ ਇੰਟਰਵਨ ਕਰਕੇ ਲੜਾਈ ਨੂੰ ਰੋਕਿਆ ਗਿਆ ਤੇ ਜਿਹੜੇ ਫਰਦਰ ਕੋਈ ਐਮਐਲਰ ਵਗੈਰਾ ਸਾਨੂੰ ਰਸੀਬ ਹੁੰਦੀ ਆ ਤੇ ਜਿੱਥੇ ਬਿਆਨ ਲੈ ਕੇ ਤੇ ਜੈਸੀ ਬੰਦੀ ਸੂਰਤ ਹੋਊਗੀ ਵੈਸੀ ਕਰਵਾਈ ਅਮਲ ਵਿੱਚ ਲੈਂਦੀ ਜਾਊਗੀ ਫਿਲਹਾਲ ਹਾਲ ਦੀ ਘੜੀ ਜਿਹੜੇ ਬੱਸ ਸੱਡੇ ਦਾ ਜਿਹੜੇ ਪ੍ਰਬੰਧ ਉਹ ਬਿਲਕੁਲ ਸੁਚਾਰੂ ਢੰਗ ਨਾਲ ਚੱਲ ਰਿਹਾ ਤੇ ਦੋਹਾਂ ਪ੍ਰਾਈਵੇਟ ਬੱਸ ਆਪਰੇਟਰ ਵੀ ਸਰਕਾਰੀ ਬੱਸ ਆਪਰੇਟਰ ਵੀ ਆਪ ਦਾ ਕੰਮ ਜਿਹੜੇ ਸੱਚੇ ਢੰਗ ਨਾਲ ਕਰ ਰਹੇ